ਸ਼੍ਰੀ ਅਕਾਲ। ਭਾਈ ਨਿਰਵੈਰ ਸਿੰਘ ਜੀ ਸਬਜ਼ੀ ਲੈਣ ਗਏ, ਉਹਨਾਂ ਦੀ ਉੱਥੋਂ ਰੇਹੜੀ ਗਵਾਚ ਗਈ ਅਤੇ ਸਾਡੀ ਕਮਾਈ ਦਾ ਸਾਧਨ ਉਹੀ ਸੀ। ਅਸੀਂ ਤਿੰਨ ਭੈਣਾਂ, ਮੇਰਾ ਕੋਈ ਵੀਰ ਵੀ ਨਹੀਂ ਹੈਗਾ। ਮੇਰੇ ਡੈਡੀ ਆ ਇਕੱਲੇ ਕਮਾਉਣ ਵਾਲੇ, ਸਾਡਾ ਕੋਈ ਸਹਾਰਾ ਨਹੀਂ ਹੈਗਾ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹਾਂਜੀ ਪੁੱਤ ਜੀ, ਕਿੱਦਾਂ ਠੀਕ ਹੋ? ਇਹ ਪਹਿਚਾਨਿਆ ਕੌਣ ਆ? ਭਾਈ ਨਿਰਵੈਰ ਸਿੰਘ ਜੀ। ਵੈਰੀ ਗੁੱਡ ਜੀ। ਕੀ ਗੱਲ ਕੀ ਗੱਲ ਹੋ ਗਈ ਸੀ ਰੇਹੜੀ ਨੂੰ?
ਪਿਆਜ਼ ਮੰਡੀ ਨਾਲ ਮੈਂ ਗੰਢੇ ਲੱਦਣ ਲੱਗਾ ਹਾਂ ਥੋੜਾ।
ਅੱਛਾ ਜੀ।
ਤੇ ਇਸ ਤਰ੍ਹਾਂ ਮਤਲਬ ਵੀ ਪੈਸੇ ਉਹਨਾਂ ਨੂੰ ਦੇਣ ਡਿਆ ਮੈਂ ਤੇ ਤੋੜਾ ਚੁੱਕ ਕੇ ਵਾਪਸ ਆਇਆ ਤੇ ਗੱਡੀ ਹਾਂਜੀ।
ਰੇਹੜੀ ਲੈ ਗਿਆ ਕੋਈ ਚ- ਚੁੱਕ ਕੇ? ਉਹ ਤੁਹਾਡੀ ਰੇਹੜੀ ਕਿ ਚੁੱਕੀ ਨਹੀਂ ਗਈ। ਮਹਾਰਾਜ ਨੇ ਵੇਖਿਆ ਕਿ ਉਹ ਰੇਹੜੀ ਹੋ ਗਈ ਪੁੱਤ ਪੁਰਾਣੀ।
ਹਾਂਜੀ।
ਤੂੰ ਰੋਂਦੀ ਪਈ ਸੀ ਨਾ, ਉਹ ਰੇਹੜੀ ਹੋ ਗਈ ਸੀ ਪੁਰਾਣੀ ਪੁੱਤ, ਠੀਕ ਹੈ। ਜੇਕਰ ਜਦੋਂ ਰੇਹੜੀ ਪੁਰਾਣੀ ਹੋ ਜਾਂਦੀ ਨਾ, ਫਿਰ ਬਾਬਾ ਜੀ ਨਵੀਂ ਦੇ ਦੇ ਦਿੰਦੇ ਆ।
ਹਾਂਜੀ।
ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਤੈਨੂੰ ਨਵੀਂ ਦੇਣੀ ਸੀ ਤੇਰੇ ਪਾਪਾ ਨੂੰ, ਉਹ ਤਾਂ ਕਰਕੇ ਉਹ ਰੇਹੜੀ ਗਾਇਬ ਹੋ ਗਈ, ਠੀਕ ਹੈ।
ਇਹ ਉਹ ਤੋਂ ਬਾਅਦ
ਤੇਰਾ ਗੁਰੂ ਬੜਾ ਪੁੱਤ ਬੇਅੰਤ ਗੁਰੂ ਆ ਤੇਰਾ, ਠੀਕ ਹੈ।
ਇਹ
ਤੂੰ ਗੁਰੂ ਰਾਮਦਾਸ ਪਾਤਸ਼ਾਹ ਦੀ ਧੀ ਆ, ਤੂੰ ਕਾਹਤੋਂ ਡਰਨਾ? ਤੂੰ ਮੈਨੂੰ ਕੀ ਕਿਹਾ ਸੀ ਵੀਡੀਓ 'ਚ? ਮੇਰੇ ਜੀ ਪਾਪਾ ਦੇ ਕੋਲ ਕੋਈ ਸਹਾਰਾ ਨਹੀਂ ਹੈਗਾ, ਇਹੀ ਕਿਹਾ ਸੀ, ਮੇਰਾ ਕੋਈ ਭਰਾ ਨਹੀਂ ਹੈਗਾ। ਤੇ ਜਿਹਦਾ ਭਰਾ ਬਾਬਾ ਦੀਪ ਸਿੰਘ ਵਰਗਾ ਬੈਠਾ ਹੋਵੇ ਤੇ ਉਹਨੂੰ ਕਿਸ ਚੀਜ਼ ਦੀ ਲੋੜ ਆ ਪੁੱਤ?
ਸ਼ੁਰੂ ਤੋਂ ਸ਼ੁਰੂ ਤੋਂ ਇਹਦਾ ਸਹਾਰਾ ਹੀ ਹੈਗਾ ਜੀ।
ਤੂੰ ਤੂੰ ਕਿਹਾ ਕਰ, ਬਾਬਾ ਦੀਪ ਸਿੰਘ ਮੇਰੇ ਭਰਾ ਨੇ, ਮੇਰੇ ਵੱਡੇ ਭਰਾ ਨੇ ਬਾਬਾ ਦੀਪ ਸਿੰਘ।
ਹਾਂਜੀ।
ਕੌਣ ਹੈ ਤੇਰਾ ਵੱਡਾ ਭਰਾ? ਬਾਬਾ ਦੀਪ ਸਿੰਘ। ਤੇ ਜਿਹਦਾ ਬਾਬਾ ਦੀਪ ਸਿੰਘ ਵਰਗਾ ਭਰਾ ਹੋਵੇ ਤਾਂ ਉਹਨੂੰ ਕਿਸ ਚੀਜ਼ ਦੀ ਲੋੜ ਹੈ ਦੁਨੀਆ ਤੋਂ ਡਰਨ ਦੀ? ਠੀਕ ਹੈ, ਡਰਨਾ ਨਹੀਂ ਪੁੱਤ ਕਿ- ਕਿਸੇ ਚੀਜ਼ ਤੋਂ, ਠੀਕ ਹੈ। ਚਲੋ ਆਓ, ਤੁਹਾਨੂੰ ਮੈਂ ਤੁਹਾਡੀ ਰੇ- ਦਿਖਾਣਾ ਰੇਹੜੀ, ਆਜੋ। ਠੀਕ ਹੈ, ਰੇਹੜੀ ਦੇਖ ਲਈ ਸੀ? ਲਿਆਓ ਭਾਜੀ, ਮਾੜੀ ਘੁਮਾ ਕੇ ਲਿਆਓ, ਦੇਖੋ। ਠੀਕ ਹੈ ਪੁੱਤ, ਇਹੀ ਤੇ ਪਹਿਲੇ ਰੇ- ਰੇਹੜੀ ਇਸ ਤਰ੍ਹਾਂ ਦੀ ਸੀ ਕਿ ਹੋਰ ਤਰ੍ਹਾਂ ਦੀ ਸੀ ਉਹ?
ਜੀ ਉਹ ਲੱਕੜ ਦੀ।
ਲੱਕੜ ਦੀ ਸੀ ਉਹ। ਵੈਰੀ ਗੁੱਡ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਠੀਕ ਹੈ ਭਾਜੀ, ਚੱਲੂਗਾ ਕੰਮ ਇੱਥੇ, ਚੱਲ ਪਏਗਾ। ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ। ਚੱਲ ਪਏਗਾ ਕੰਮ ਇੱਥੇ, ਠੀਕ ਹੈ ਪੁੱਤ। ਮੈਂ ਤੈਨੂੰ ਕਿਹਾ ਨਾ, ਤੇਰਾ ਗੁਰੂ ਬੜਾ ਬੇਅੰਤ ਹੈ ਪੁੱਤ। ਉਹ ਜਿਹੜੀ ਜਿਹੜੀ ਸੀ ਉਹ ਸੀ ਪੁਰਾਣੀ ਕਿ ਟੁੱਟੀ ਹੋਈ, ਇਸ ਕਰਕੇ ਗੁਰੂ ਰਾਮਦਾਸ ਪਾਤਸ਼ਾਹ ਜੀ ਨੇ ਚੋਰ ਨੂੰ ਹੁਕਮ ਲਾਇਆ ਕਿ ਚੋਰ, ਉਹ ਰੇਹੜੀ ਚੁੱਕ ਕੇ ਇੱਕ ਲੈ ਜਾ, ਆਪਾਂ ਇਹਨਾਂ ਨੂੰ ਨਵੀਂ ਦੇਣੀ ਹੈ। ਠੀਕ ਹੈ, ਰੋਣਾ ਨਹੀਂ ਹੈਗਾ, ਤੇਰਾ ਗੁਰੂ ਬੜਾ ਬੇਅੰਤ ਹੈ, ਉਹ ਗੁਰੂ ਰਾਮਦਾਸ ਪਾਤਸ਼ਾਹ ਜੀ। ਬਾਕੀ ਭਾਜੀ ਤੁਸੀਂ ਵੀ ਨਾ ਆਪਣਾ ਕਹਿ ਲਓ ਕਿ ਤੁਹਾਡੇ ਕੋਲ ਧੀਆਂ ਵਾ, ਕਦੀ ਮਨ 'ਚ ਇਹ ਨਹੀਂ ਲੈ ਕੇ ਆਉਣਾ ਕਿ ਮੇਰੀਆਂ ਕ- ਕ- ਧੀਆਂ ਨੇ। ਅੱਜ ਧੀਆਂ ਦੇ ਕਰਕੇ ਹੀ ਤੁਹਾਨੂੰ ਇਹ ਰੇਹੜੀ ਮਿਲ ਗਈ ਹੈ। ਫੜ ਲਓ, ਦੇਖ ਚੱਲੀ ਹੈ। ਉਹ ਵੇਲੋ ਆਪੇ ਵੇਲੋ ਤੁਰੀ ਜਾਂਦੀ ਏ, ਉਹਨੂੰ ਜ਼ਿਆਦਾ ਕਾਹਲੀ ਹੈ ਵੇਲੋ ਹੈ। ਮੇਰਾ ਕਹਿਣ ਤੋਂ ਭਾਵ ਹੈ ਕਦੀ ਮਨ 'ਚ ਇਹ ਨਾ ਲਿਆਇਓ ਕਿ ਮੇਰੀਆਂ ਧੀਆਂ ਨੇ, ਮੇਰੇ ਕੋਲ ਅ, ਹੈ ਨਹੀਂ, ਪੁੱਤ ਨਹੀਂ ਹੈਗਾ। ਅੱਜ ਇਸ ਧੀ ਦੇ ਕਰਕੇ ਹੀ ਗੁਰੂ ਰਾਮਦਾਸ ਪਾਤਸ਼ਾਹ ਨੇ ਤੁਹਾਨੂੰ ਨਵੀਂ ਰੇਹੜੀ ਦੇ ਦਿੱਤੀ ਹੈ, ਠੀਕ ਹੈ।
ਹਾਂਜੀ।
ਕਿ ਧੀਆਂ ਨੂੰ ਮਾੜਾ ਨਾ ਸੋਚਿਓ, ਕਦੀ ਵੀ ਲੋੜ ਪੈਂਦੀ ਇਸ ਧੀ ਦੇ ਲਈ ਆਪਾਂ ਹਾਜ਼ਰ ਹਾਂ, ਪਰ ਇਹ ਚੀਜ਼ ਕਦੀ ਮਨ 'ਚ ਨਹੀਂ ਲਿਆਣੀ ਕਿ ਮੇਰੀਆਂ ਧੀਆਂ ਨੇ।
ਨਹੀਂ ਨਹੀਂ,
ਅੱਜ ਵੇਲੇ ਇੱਕ ਧੀ ਨੇ ਮੈਨੂੰ ਅਰਜ਼ੋਈ ਕੀਤੀ ਸੀ ਤੇ ਤੁਹਾਡੀ ਰੇਹੜੀ ਵੀ ਆ ਗਈ ਹੈ, ਠੀਕ ਹੈ ਜੀ, ਠੀਕ ਹੈ ਪੁੱਤ।
ਹਾਂਜੀ ਹਾਂਜੀ। ਵੱਡੀਆਂ ਵੀ ਹੈਗੀਆਂ, ਮੈਂ ਬਾਰਾਂ ਬਾਰਾਂ ਵਿਆਹੀ ਆ ਭਾਈ।
ਅੱਛਾ ਅੱਛਾ, ਠੀਕ ਹੈ।
ਤੇ ਇਹ ਬਾਬਾ ਜੀ ਬਾਬਾ ਦੀਪ ਸਿੰਘ ਪੜ੍ਹਦੀ ਹੈ, ਹਾਂਜੀ, ਨੌਵੀਂ ਪੜ੍ਹਦੀ ਹੈ।
ਨਹੀਂ, ਇਹਨੂੰ ਤੁਸੀਂ ਇਹਨੂੰ ਤੁਸੀਂ ਪੜ੍ਹਾਓ, ਠੀਕ ਹੈ? ਪੜ੍ਹਾਉਣਾ ਇਹਨੂੰ ਤੁਸੀਂ। ਕਿੰਨਵੀਂ ਕਲਾਸ 'ਚ ਪੜ੍ਹਦੀ ਪੁੱਤ?
ਨੌਵੀਂ 'ਚ।
ਨੌਵੀਂ ਕਲਾਸ 'ਚ। ਤੇ ਇੱਥੇ ਵੀ ਆਇਆ ਕਰ ਇੰਸਟੀਚਿਊਟ ਵੀ ਪੜ੍ਹਨ ਵਾਸਤੇ, ਠੀਕ ਹੈ?
ਹਾਂ, ਮੈਂ ਮੈਂ ਕੰਪਿਊਟਰ ਸਿੱਖ।
ਹਾਂ, ਕੰਪਿਊਟਰ ਮੇਰੇ ਕੋਲ ਆਇਆ ਕਰ, ਮੈਂ ਤੈਨੂੰ ਫ੍ਰੀ 'ਚ ਕੰਪਿਊਟਰ ਸਿਖਾਊਂਗਾ, ਠੀਕ ਹੈ ਪੁੱਤ? ਬਾਕੀ ਤੁਹਾਨੂੰ ਦੇਣ ਵਾਲਾ ਤੁਹਾਡਾ ਗੁਰੂ ਹੈ ਜੀ, ਗੁਰੂ ਰਾਮਦਾਸ ਪਾਤਸ਼ਾਹ। ਅਸੀਂ ਵੀ ਕੁਛ ਨਹੀਂ ਦਿੱਤਾ ਹੈਗਾ ਸਿੰਘੋ, ਠੀਕ ਹੈ ਪੁੱਤ? ਮੈਂ ਵੀ ਕੁਛ ਨਹੀਂ ਦਿੱਤਾ ਹੈਗਾ। ਤੈਨੂੰ ਦੇਣ ਵਾਲਾ ਕੌਣ ਹੈ? ਤੇਰਾ ਗੁਰੂ, ਗੁਰੂ ਰਾਮਦਾਸ ਪਾਤਸ਼ਾਹ, ਠੀਕ।
ਤੁਹਾਡਾ ਬਹੁਤ ਬਹੁਤ ਧੰਨਵਾਦ।
ਨਹੀਂ, ਮੇਰਾ ਧੰਨਵਾਦ ਨਹੀਂ ਕਰਨਾ ਪੁੱਤ, ਤੇਰਾ ਗੁਰੂ ਬੜਾ ਬੇਅੰਤ ਹੈ। ਗੁਰੂ ਰਾਮਦਾਸ ਪਾਤਸ਼ਾਹ ਨੇ ਦਿੱਤੀ ਹੈ ਪੁੱਤ, ਮੈਂ ਨਹੀਂ ਦਿੱਤੀ ਹੈਗੀ, ਠੀਕ ਹੈ? ਜਿਹਦਾ ਕੋਈ ਨਹੀਂ ਹੁੰਦਾ ਉਹਦਾ ਕੌਣ ਹੁੰਦਾ?
ਰੱਬ
ਰੱਬ, ਗੁਰੂ ਰਾਮਦਾਸ। ਸਾਡਾ ਰੱਬ ਕੌਣ ਹੈ?
ਗੁਰੂ ਰਾਮਦਾਸ।
ਗੁਰੂ ਰਾਮਦਾਸ, ਠੀਕ ਹੈ। ਨਹੀਂ ਨਹੀਂ, ਧੰਨਵਾਦ ਗੁਰੂ ਰਾਮਦਾਸ ਪਾਤਸ਼ਾਹ ਜੀ ਦਾ, ਜਿਨ੍ਹਾਂ ਨੇ ਤੁਹਾਨੂੰ ਇਹ ਰੇਹੜੀ ਦਵਾਈ ਆ ਜੀ। ਤੇ ਤੁਸੀਂ ਧੰਨਵਾਦ ਕਰਿਓ ਇਸ ਧੀ ਦਾ, ਜਿਨ੍ਹਾਂ ਦੇ ਜਿਹਦੇ ਕਰਕੇ ਤੁਹਾਨੂੰ ਰੇਹੜੀ ਮਿਲ ਗਈ ਹੈ। ਤੁਸੀਂ ਹੁਣ ਰੋਟੀ ਕਮਾਇਓ ਤੇ ਆਪਣੀ ਬੱਚੀ ਨੂੰ ਖਵਾਇਓ, ਠੀਕ ਹੈ? ਆਪਾਂ ਬਹੁਤ ਇੱਕ ਵਾਰੀ ਬੋਲੀਏ, ਸਵਾਸ ਸਵਾਸ ਗੁਰੂ ਰਾਮਦਾਸ। ਬੋਲੋ ਮੇਰੇ ਨਾਲ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ, ਸਵਾਸ ਸਵਾਸ ਗੁਰੂ ਰਾਮਦਾਸ। ਜਦੋਂ ਵੀ ਤੈਨੂੰ ਕੋਈ ਇਦਾਂ ਦੀ ਨੌਬਤ ਆਏ ਨਾ ਕਿ ਲੱਗੇ ਮੇਰਾ ਭਰਾ ਨਹੀਂ ਹੈਗਾ, ਹਾਏ ਮੈਂ ਕੀ ਕਰੂੰਗੀ, ਪਾਪਾ ਤੇ ਵਿਚਾਰੇ ਬਿਮਾਰ ਪੈ ਗਏ ਆ, ਤੂੰ ਬੋਲਿਆ ਕਰ, ਤੂੰ ਯਾਦ ਕਰਿਆ ਕਰ ਕਿਹਨੂੰ? ਸਵਾਸ ਸਵਾਸ ਗੁਰੂ ਰਾਮਦਾਸ, ਠੀਕ ਹੈ ਪੁੱਤ? ਆਪੇ ਮਾਲਕ ਆਏਗਾ, ਠੀਕ ਹੈ? ਚਲੋ ਭਾਈ, ਹੁਣ ਤੁਸੀਂ ਲੈ ਜਾਓ, ਤੁਸੀਂ ਫ੍ਰੀ ਹੋ ਨਾ। ਚਲੋ ਠੀਕ ਹੈ ਪਿਆਰੋ, ਧੰਨਵਾਦ ਜੀ।
ਫਤਿਹ ਉਹ ਨਿਰਵੈਰ ਅਕਾਲ ਮੂਰਤ।
ਠੀਕ ਹੈ, ਓਕੇ ਜੀ, ਠੀਕ ਹੈ ਪਿਆਰੋ, ਧੰਨਵਾਦ ਜੀ।
ਚੰਗਾ ਭਾਈ, thank you ਜੀ, ਬਹੁਤ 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 ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਠੀਕ ਹੈ ਪਿਆਰੋ, ਧੰਨਵਾਦ ਜੀ।